ਡਾਕਟਰ ਇਕਬਾਲ ਸਿੰਘ ਸਕਰੌਦੀ ਦੇ ਕਹਾਣੀ ਸੰਗ੍ਰਹਿ ਗੁਨਾਹਗਾਰ ਕੌਣ ਵਿਚਲੀ ਕਹਾਣੀ ਦੋਸਤੀ ਦਾ ਨਿੱਘ। ਫਰਵਰੀ ਦਾ ਆਰੰਭ ਹੋ ਚੁੱਕਾ ਸੀ। ਲਗਭਗ ਸਾਰੇ ਵਿਸ਼ਿਆਂ ਦਾ ਸਿਲੇਬਸ ਪੂਰਾ ਹੋ ਚੁੱਕਾ ਸੀ। ਦੁਹਰਾਈ ਵੀ ਕਰਵਾਈ ਜਾ ਚੁੱਕੀ ਸੀ। ਬਹੁਤੇ ਵਿਸ਼ਾ ਅਧਿਆਪਕਾਂ ਨੇ ਵਿਦਿਆਰਥੀਆਂ ਨੂੰ ਕਹਿ ਦਿੱਤਾ ਸੀ ਉਹ ਸ਼੍ਰੇਣੀ ਵਿੱਚ ਇਕੱਲੇ-ਇਕੱਲੇ ਬੈਠ ਕੇ ਪੜ੍ਹਾਈ ਕਰ ਲੈਣ। ਜੇਕਰ ਕਿਸੇ ਵਿਦਿਆਰਥੀ ਨੂੰ ਕੋਈ ਗੱਲ ਸਮਝ ਨਹੀਂ ਆਉਂਦੀ ਤਾਂ ਉਹ ਪਹਿਲਾਂ ਜਮਾਤ ਦੇ ਮਨੀਟਰ ਇਸ਼ਟਦੀਪ ਸਿੰਘ ਕੋਲੋਂ ਸਮਝ ਲਵੇ। ਜੇਕਰ ਫਿਰ ਵੀ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਹੈ ਤਾਂ ਸਾਡੇ ਕੋਲ ਆ ਜਾਵੇ। ਮਾਰਚ ਮਹੀਨਾ ਚੜ੍ਹਦੇ ਬਾਰ੍ਹਵੀਂ ਸ਼੍ਰੇਣੀ ਦਾ ਬੋਰਡ ਦਾ ਇਮਤਿਹਾਨ ਆਰੰਭ ਹੋਣ ਜਾ ਰਿਹਾ ਸੀ। ਇਸ਼ਟਦੀਪ ਦਾ ਲਾਗਲਾ ਪਿੰਡ ਸਕਰੌਦੀ ਹੈ। ਉਸਨੇ ਪਿੰਡ ਦੇ ਸਰਕਾਰੀ ਐਲੀਮੈਂਟਰੀ ਸਕੂਲ ਤੋਂ ਅੱਠਵੀਂ ਪਾਸ ਕੀਤੀ ਸੀ। ਉਸਨੇ ਸ਼ਹਿਰ ਦੇ ਇਸ ਸਮਾਰਟ ਸਕੂਲ ਵਿੱਚ ਨੌਵੀਂ ਸ਼੍ਰੇਣੀ ਵਿੱਚ ਦਾਖਲਾ ਲੈਣਾ ਸੀ, ਜੋ ਕਿ ਪਿੰਡ ਤੋਂ ਨੌਂ ਕਿਲੋਮੀਟਰ ਦੀ ਦੂਰੀ ਤੇ ਸੀ। ਦੋਵੇਂ ਪਿਓ ਪੁੱਤ ਸਵਾ ਘੰਟਾ ਸਾਈਕਲ ਚਲਾ ਕੇ ਸ਼ਹਿਰ ਦੇ ਸਕੂਲ ਅੱਪੜੇ ਸਨ। ਪ੍ਰਿੰਸੀਪਲ ਓਮ ਪ੍ਰਕਾਸ਼ ਮਿੱਤਲ ਨੇ ਉਸ ਦਾ ਅੱਠਵੀਂ ਸ਼੍ਰੇਣੀ ਦਾ ਨਤੀਜਾ ਕਾਰਡ ਵੇਖਿਆ। Well done, you are great dear student, I am proud of you. ਉਸ ਦਾ ਪਿਤਾ ਕਰਨੈਲ ਸਿੰਘ ਬਿਲਕੁਲ ਅਨਪੜ੍ਹ ਸੀ। ਉਸ ਪਿੰਡ ਦੇ ਇੱਕ ਧਨੀ ਕਿਸਾਨ ਗੁਰਬਚਨ ਸਿੰਘ ਭੁੱਲਰ ਨਾਲ ਸੀਰੀ ਰਲਿਆ ਹੋਇਆ ਸੀ। ਉਸ ਨੂੰ ਪ੍ਰਿੰਸੀਪਲ ਦੀਆਂ ਅੰਗਰੇਜ਼ੀ ਵਿੱਚ ਬੋਲੀਆਂ ਗੱਲਾਂ ਦੀ ਕੋਈ ਸਮਝ ਨਾ ਪਈ। ਤਦ ਉਸਨੇ ਆਪਣੇ ਪਿਤਾ ਨੂੰ ਕਿਹਾ, ਪਾਪਾ ਜੀ, ਪ੍ਰਿੰਸੀਪਲ ਸਰ ਮੇਰਾ ਅੱਠਵੀਂ ਸ਼੍ਰੇਣੀ ਦਾ ਨੰਬਰਾਂ ਵਾਲਾ ਕਾਰਡ ਵੇਖ ਕੇ ਖੁਸ਼ ਹੋਏ ਹਨ। ਉਹਨਾਂ ਵਧੀਆ ਨੰਬਰ ਲੈਣ ਕਾਰਨ ਮੈਨੂੰ ਸ਼ਾਬਾਸ਼ ਦਿੱਤੀ ਹੈ। ਆਪਣੇ ਪੁੱਤ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਪਿਓ ਨੂੰ ਬਹੁਤ ਖੁਸ਼ੀ ਹੋਈ। ਫਿਰ ਪ੍ਰਿੰਸੀਪਲ ਨੇ ਉਸ ਨੂੰ ਕਿਹਾ, ਸਰਦਾਰ ਜੀ, ਤੁਹਾਡਾ ਪੁੱਤਰ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਹੈ। ਇਸ ਨੇ ਅੱਠਵੀਂ ਸ਼੍ਰੇਣੀ ਵਿੱਚੋਂ ਸੌ ਫੀਸਦ ਅੰਕ ਲੈ ਕੇ ਪੂਰੇ ਪੰਜਾਬ ਵਿੱਚੋਂ ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈ। ਤੁਸੀਂ ਭਾਗਾਂ ਵਾਲੇ ਹੋ ਜੋ ਤੁਹਾਡਾ ਪੁੱਤਰ ਇੰਨਾ ਲਾਇਕ ਹੈ। ਤੁਹਾਡਾ ਸਾਰਾ ਪਰਿਵਾਰ ਵਧਾਈ ਦਾ ਹੱਕਦਾਰ ਹੈ। ਇਸ ਨੂੰ ਆਪਣੇ ਸਕੂਲ ਵਿੱਚ ਦਾਖਲ ਕਰਨ ਨਾਲ ਮੈਨੂੰ ਬੇਹੱਦ ਖੁਸ਼ੀ ਹੋਈ ਹੈ। ਤੁਸੀਂ ਇਸ ਦੀ ਪੜ੍ਹਾਈ ਦੇ ਖਰਚੇ ਦੀ ਕੋਈ ਚਿੰਤਾ ਨਹੀਂ ਕਰਨੀ। ਇਸ ਦੀ ਪੜ੍ਹਾਈ ਲਈ ਹਰ ਪ੍ਰਕਾਰ ਦੀ ਮਦਦ ਅਸੀਂ ਸਕੂਲ ਵੱਲੋਂ ਕਰਾਂਗੇ। ਸਕੂਲ ਦੀਆਂ ਗੱਲਾਂ ਸੁਣ ਕੇ ਉਸਨੇ ਦੋਵੇਂ ਹੱਥ ਜੋੜ ਦਿੱਤੇ। ਮੈਂ ਤਾਂ ਜੀ ਬਹੁਤ ਹੀ ਗਰੀਬ ਹਾਂ, ਦਿਹਾੜੀਦਾਰ ਹਾਂ, ਮਜ਼ਦੂਰੀ ਕਰਕੇ ਗੁਜ਼ਾਰਾ ਕਰਦਾ। ਬਸ ਇਹ ਮੁੰਡਾ ਤੁਹਾਡੇ ਆਸਰੇ ਪੜ੍ਹ ਜਾਵੇ ਤਾਂ ਮੈਂ ਤਾਂ ਜਿਵੇਂ ਗੰਗਾ ਨਹਾ ਲਵਾਂਗਾ। ਇਹ ਕਹਿ ਕੇ ਉਹ ਆਪਣੇ ਪੁੱਤਰ ਨਾਲ ਦਫ਼ਤਰ ਵਿੱਚੋਂ ਬਾਹਰ ਆ ਗਿਆ। ਇਸ਼ਟਪ੍ਰੀਤ ਨੌਵੀਂ, ਦਸਵੀਂ, ਗਿਆਰ੍ਹਵੀਂ ਤੱਕ ਹਰੇਕ ਸ਼੍ਰੇਣੀ ਵਿੱਚੋਂ ਸਕੂਲ ਵਿੱਚੋਂ ਪਹਿਲੇ ਸਥਾਨ ਤੇ ਆਉਂਦਾ ਰਿਹਾ। ਪੜ੍ਹਾਈ ਤੋਂ ਇਲਾਵਾ ਉਹ ਕਵਿਤਾ ਤੇ ਗੀਤ ਵੀ ਬੜੀ ਸੁਰ ਵਿੱਚ ਗਾਉਂਦਾ ਸੀ। ਸਾਰੇ ਵਿਦਿਆਰਥੀ ਤੇ ਅਧਿਆਪਕ ਉਸ ਦੀ ਸੁੰਦਰ ਲਿਖਾਈ ਦੇ ਕਾਇਲ ਸਨ। ਕਦੇ ਕਿਸੇ ਸਹਿਪਾਠੀ ਨਾਲ ਲੜਾਈ ਝਗੜਾ ਕਰਨਾ ਤਾਂ ਉਸ ਦੀ ਫਿਤਰਤ ਵਿੱਚ ਹੀ ਨਹੀਂ ਸੀ। ਜਦੋਂ ਵੀ ਕਿਸੇ ਵਿਦਿਆਰਥੀ ਨੂੰ ਕਿਸੇ ਵਿਸ਼ੇ ਸੰਬੰਧੀ ਕੋਈ ਸਮੱਸਿਆ ਆਉਂਦੀ ਤਾਂ ਉਹ ਖਿੜੇ ਮਨ ਨਾਲ ਅਤੇ ਬਹੁਤ ਹੀ ਸੌਖੇ ਢੰਗ ਨਾਲ ਸਮਝਾ ਦਿੰਦਾ। ਇਸ ਕਰਕੇ ਸਕੂਲ ਦੇ ਅਧਿਆਪਕ ਉਸ 'ਤੇ ਬਹੁਤ ਜ਼ਿਆਦਾ ਮਾਣ ਕਰਦੇ ਸਨ। ਸਹੀ ਅਰਥਾਂ ਵਿੱਚ ਉਹ ਸਕੂਲ ਮੁਖੀ ਅਧਿਆਪਕਾਂ ਵਿਦਿਆਰਥੀਆਂ ਵਿੱਚ ਹਰਮਨ ਪਿਆਰਾ ਸੀ।
ਅੱਜ ਤੀਜੀ ਘੰਟੀ ਗਣਿਤ ਵਿਸ਼ੇ ਦੀ ਲੱਗੀ ਹੋਈ ਸੀ। ਬਘੇਲ ਸਿੰਘ ਉਸ ਦਾ ਬਹੁਤ ਪਿਆਰਾ ਮਿੱਤਰ ਸੀ। ਉਹ ਇੱਕ ਸਵਾਲ ਤੇ ਆ ਕੇ ਅੜ ਗਿਆ। ਉਸਨੇ ਆਪਣੇ ਮਿੱਤਰ ਕੋਲ ਬੈਂਚ ਤੇ ਬੈਠਦਿਆਂ ਆਖਿਆ, ਵੀਰੇ, ਮੈਨੂੰ ਇਹ ਸਵਾਲ ਸਮਝਾਇਓ। ਉਸਨੇ ਉਸ ਦੀ ਕਾਪੀ ਤੇ ਹੱਲ ਕੀਤੇ ਸਵਾਲ ਨੂੰ ਵੇਖਿਆ। ਉਹ ਬੋਲਿਆ, ਵੀਰੇ, ਤੁਸੀਂ ਫਾਰਮੂਲਾ ਤਾਂ ਬਿਲਕੁਲ ਠੀਕ ਲਾਇਆ ਸੀ, ਇਹ ਤੀਜੇ ਸਟੈਪ ਤੇ ਆ ਕੇ ਤੁਸੀਂ ਟਪਲਾ ਖਾ ਗਏ। ਕੋਈ ਗੱਲ ਨਹੀਂ, ਮੈਂ ਤੁਹਾਨੂੰ ਇੱਕ ਇੱਕ ਸਟੈਪ ਕਰਕੇ ਸਾਰਾ ਸਵਾਲ ਸਮਝਾ ਦਿੰਦਾ। ਉਸਨੇ ਝਟਪਟ ਸਹੀ ਫਾਰਮੂਲਾ ਲਗਾਇਆ, ਇੱਕ ਇੱਕ ਸਟੈਪ ਕਰਕੇ ਸਾਰਾ ਸਵਾਲ ਹੱਲ ਕਰ ਦਿੱਤਾ, ਜਿਸ ਨੂੰ ਵੇਖ ਕੇ ਉਸਦੇ ਮਿੱਤਰ ਦਾ ਚਿਹਰਾ ਖਿੜ ਗਿਆ। ਬਾਰ੍ਹਵੀਂ ਸ਼੍ਰੇਣੀ ਦੇ ਪੇਪਰ ਮਾਰਚ ਮਹੀਨੇ ਦੇ ਪਹਿਲੇ ਹਫ਼ਤੇ ਆਰੰਭ ਹੋ ਗਏ, ਜੋ ਕਿ ਸੱਤ ਅਪ੍ਰੈਲ ਤੱਕ ਚੱਲੇ। ਨਤੀਜਾ ਅਜੇ ਇੱਕ ਮਹੀਨੇ ਤੱਕ ਆਉਣਾ ਸੀ। ਇਸ਼ਟਪ੍ਰੀਤ ਆਪਣੇ ਸਕੂਲ ਦੀ computer faculty member madam Jyotsna ਕੋਲ ਸਲਾਹ ਲੈਣ ਚਲਾ ਗਿਆ। ਮੈਡਮ ਦੀ ਸਲਾਹ ਨਾਲ ਉਸਨੇ ਸ਼ਹਿਰ ਦੇ ਕੰਪਿਊਟਰ ਸੈਂਟਰ ਵਿੱਚ ਦਾਖਲਾ ਲੈ ਲਿਆ। ਮਈ ਮਹੀਨੇ ਦੇ ਦੂਜੇ ਹਫ਼ਤੇ ਬਾਰ੍ਹਵੀਂ ਸ਼੍ਰੇਣੀ ਦੇ ਨਤੀਜੇ ਦਾ ਐਲਾਨ ਕਰ ਦਿੱਤਾ ਗਿਆ। ਪੂਰੇ ਪੰਜਾਬ ਦੀ ਮੈਰਿਟ ਸੂਚੀ ਵਿੱਚ ਉਸ ਦਾ ਦੂਜਾ ਸਥਾਨ ਸੀ। ਪਹਿਲੀ ਪੋਜੀਸ਼ਨ ਹਾਸਲ ਕਰਨ ਵਾਲੀ ਲੜਕੀ ਹੁਸਨਦੀਪ ਕੌਰ ਤੋਂ ਉਸ ਦੇ ਦੋ ਅੰਕ ਘੱਟ ਸਨ। ਉਸਨੇ ਗਣਿਤ, ਅਰਥ ਸ਼ਾਸਤਰ, ਅੰਗਰੇਜ਼ੀ ਸਾਹਿਤ ਵਿਸ਼ੇ ਚੁਣ ਕੇ ਗੌਰਮੈਂਟ ਮਹਿੰਦਰਾ ਕਾਲਜ ਪਟਿਆਲਾ ਵਿੱਚ ਬੀਏ ਭਾਗ ਪਹਿਲਾ ਵਿੱਚ ਦਾਖਲਾ ਲੈ ਲਿਆ। ਤਿੰਨ ਸਾਲ ਵਿੱਚ ਉਸਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚੋਂ ਅਵਲ ਰਹਿ ਕੇ ਗ੍ਰੈਜੂਏਸ਼ਨ ਦੀ ਪ੍ਰੀਖਿਆ ਪਾਸ ਕਰ ਲਈ। ਹੁਣ ਉਸ ਅੱਗੇ ਸਭ ਤੋਂ ਵੱਡਾ ਸਵਾਲ ਕੋਈ ਨੌਕਰੀ ਲੈਣ ਦਾ ਸੀ। ਦੋ ਮਹੀਨੇ ਬਾਅਦ ਹੀ Punjab Public Service Commission Patiala ਵੱਲੋਂ ਪੁਲਿਸ ਵਿਭਾਗ ਪੰਜਾਬ ਲਈ ਡੀਐਸਪੀ ਦੀਆਂ ਬੱਤੀ ਅਸਾਮੀਆਂ ਲਈ ਇਸ਼ਤਿਹਾਰ ਕੱਢਿਆ ਗਿਆ। ਉਸਨੇ ਇਸ ਅਸਾਮੀ ਲਈ ਅਰਜ਼ੀ ਦੇ ਦਿੱਤੀ। ਪ੍ਰੀਖਿਆ ਦੀ ਤਿਆਰੀ ਲਈ ਉਸਨੇ ਦਿਨ ਰਾਤ ਇੱਕ ਕਰ ਦਿੱਤਾ। ਤਿੰਨ ਮਹੀਨਿਆਂ ਬਾਅਦ ਸਾਰੇ ਉਮੀਦਵਾਰਾਂ ਦੀ ਲਿਖਤੀ ਪ੍ਰੀਖਿਆ ਲਈ ਗਈ। ਦਿਨ ਰਾਤ ਮਿਹਨਤ ਕਰਨ ਕਰਕੇ ਪ੍ਰੀਖਿਆ ਵਿੱਚ ਉਸਨੇ ਸੌ ਫੀਸਦ ਅੰਕ ਹਾਸਲ ਕੀਤੇ। ਉਹ ਪਹਿਲੇ ਸਥਾਨ ਤੇ ਆਇਆ ਸੀ। ਇੱਕ ਹਫ਼ਤੇ ਬਾਅਦ ਇੰਟਰਵਿਊ ਸ਼ੁਰੂ ਹੋ ਗਈ। ਉਸ ਦੀ ਮਿਹਨਤ ਅਤੇ ਲਿਆਕਤ ਫਿਰ ਰੰਗ ਲਿਆਈ। ਇੰਟਰਵਿਊ ਵਿੱਚੋਂ ਵੀ ਉਹ ਸਫਲ ਹੋ ਗਿਆ। ਕਮਿਸ਼ਨ ਵੱਲੋਂ ਚੁਣੇ ਗਏ ਉਮੀਦਵਾਰਾਂ ਦੀ ਲਗਾਈ ਸੂਚੀ ਵਿੱਚ ਉਸ ਦਾ ਨਾਂ ਤੇ ਰੋਲ ਨੰਬਰ ਪਹਿਲੇ ਨੰਬਰ ਤੇ ਦਰਜ ਸੀ। ਉਸਨੇ ਇੱਕ ਹਫ਼ਤੇ ਦੇ ਵਿੱਚ ਮੈਡੀਕਲ ਫਿਟਨੈਸ ਸਰਟੀਫਿਕੇਟ ਤੇ ਹੋਰ ਲੋੜੀਂਦੇ ਕਾਗਜ਼ਾਤ ਤਿਆਰ ਕਰ ਲਏ। ਇਸ਼ਟਪ੍ਰੀਤ ਨੇ ਪੁਲਿਸ ਲਾਈਨ ਪਟਿਆਲਾ ਦੇ ਦਫ਼ਤਰ ਵਿੱਚ ਬਤੌਰ ਡੀਐਸਪੀ ਜੁਆਇਨ ਕਰ ਲਿਆ। ਸਮਾਂ ਆਪਣੀ ਰਫ਼ਤਾਰ ਨਾਲ ਚੱਲਦਾ ਰਿਹਾ। ਪਟਿਆਲੇ ਸ਼ਹਿਰ ਵਿੱਚ ਉਸ ਦੀ ਸਰਕਾਰੀ ਨੌਕਰੀ ਲੱਗ ਗਈ ਸੀ। ਉਸ ਨੂੰ ਰਹਿਣ ਲਈ ਸਰਕਾਰੀ ਫਲੈਟ ਅਲਾਟ ਕਰ ਦਿੱਤਾ ਗਿਆ। ਉਸ ਨੇ ਆਪਣੇ ਪਾਪਾ ਨੂੰ ਦਿਹਾੜੀ ਦਾ ਕੰਮ ਛੱਡ ਦੇਣ ਲਈ ਆਖਿਆ ਤੇ ਪਟਿਆਲੇ ਉਸ ਦੇ ਨਾਲ ਸਰਕਾਰੀ ਫਲੈਟ ਵਿੱਚ ਰਹਿਣ ਲਈ ਕਿਹਾ। ਪਹਿਲਾਂ ਤਾਂ ਉਸ ਦਾ ਪਿਤਾ ਆਪਣੀ ਦਿਹਾੜੀ ਦਾ ਕੰਮ ਛੱਡਣ ਲਈ ਸਹਿਮਤ ਹੀ ਨਾ ਹੋਇਆ, ਪਰ ਪੁੱਤਰ ਅਤੇ ਪਤਨੀ ਵੱਲੋਂ ਬਹੁਤ ਹੀ ਜ਼ੋਰ ਨਾਲ ਕਹਿਣ ਤੇ ਉਸਨੇ ਦਿਹਾੜੀ ਕਰਨ ਦਾ ਕੰਮ ਛੱਡ ਦਿੱਤਾ। ਉਹ ਆਪਣੇ ਪਾਪਾ ਤੇ ਅੰਮੀ ਨਾਲ ਪਟਿਆਲੇ ਵਾਲੇ ਸਰਕਾਰੀ ਫਲੈਟ ਵਿੱਚ ਖੁਸ਼ੀ-ਖੁਸ਼ੀ ਰਹਿਣ ਲੱਗ ਪਿਆ। ਅਕਸਰ ਉਹ ਤਿੰਨੋਂ ਇਕੱਠੇ ਬੈਠ ਕੇ ਰਾਤ ਦਾ ਖਾਣਾ ਖਾਂਦੇ, ਛੋਟੀਆਂ-ਛੋਟੀਆਂ ਗੱਲਾਂ ਕਰਕੇ ਖਿੜਖਿੜਾ ਕੇ ਹੱਸਦੇ। ਤਦ ਉਸਦੇ ਮਾਤਾ-ਪਿਤਾ ਆਪਣੇ ਪੁੱਤਰ ਤੇ ਬੜਾ ਫਖਰ ਮਹਿਸੂਸ ਕਰਦੇ। ਨੌਕਰੀ ਕਰਦਿਆਂ ਉਸ ਨੂੰ ਅਜੇ ਇੱਕ ਸਾਲ ਹੀ ਬੀਤਿਆ ਸੀ। ਉਸ ਦਾ ਵਿਆਹ ਸੁਖਦੀਪ ਨਾਂ ਦੀ ਇੱਕ ਪੜ੍ਹੀ ਲਿਖੀ ਲੜਕੀ ਨਾਲ ਮੋਹਾਲੀ ਸ਼ਹਿਰ ਵਿੱਚ ਹੋ ਗਿਆ। ਚਾਰ ਸਾਲ ਦੇ ਵਕਫੇ ਨਾਲ ਇੱਕ ਪੁੱਤਰ ਅਤੇ ਧੀ ਨੇ ਉਸਦੇ ਘਰ ਵਿੱਚ ਜਨਮ ਲਿਆ।
ਅੱਜ ਉਹ ਆਪਣੇ ਪਾਪਾ, ਅੰਮੀ, ਪਤਨੀ ਤੇ ਦੋਹਾਂ ਬੱਚਿਆਂ ਨਾਲ ਇੱਕ ਵਿਆਹ ਸਮਾਗਮ ਵਿੱਚ ਸ਼ਾਮਲ ਹੋਣ ਲਈ ਸ਼ਹਿਨਸ਼ਾਹ ਪੈਲੇਸ ਭਵਾਨੀਗੜ੍ਹ ਵਿੱਚ ਆਇਆ ਸੀ। ਰਾਤ ਦੇ ਅੱਠ ਵੱਜ ਚੁੱਕੇ ਸਨ। ਵਿਆਹ ਵਾਲੇ ਪੈਲੇਸ ਨੂੰ ਬਹੁਤ ਹੀ ਖੂਬਸੂਰਤ ਅਤੇ ਸ਼ਾਨਦਾਰ ਢੰਗ ਨਾਲ ਸਜਾਇਆ ਗਿਆ ਸੀ। ਉਸ ਦੇ ਪਰਿਵਾਰ ਦੇ ਸਾਰੇ ਮੈਂਬਰ ਪੈਲੇਸ ਦੇ ਅੰਦਰ ਹਾਲ ਵਿੱਚ ਸੋਫਿਆਂ ਤੇ ਬੈਠੇ ਸਨ, ਸਮਾਗਮ ਦਾ ਆਨੰਦ ਮਾਣ ਰਹੇ ਸਨ। ਪਰੰਤੂ ਡੀਐਸਪੀ ਆਪਣੇ ਸੱਤ ਅੱਠ ਦੋਸਤਾਂ ਨਾਲ ਬਾਹਰ ਲਾਨ ਵਿੱਚ ਇੱਕ ਵੱਡੇ ਟੇਬਲ ਦੇ ਦੁਆਲੇ ਕੁਰਸੀਆਂ ਤੇ ਬੈਠੇ ਸਨ। ਉਹ ਗੱਪਸ਼ਪ ਮਾਰ ਰਹੇ ਸਨ। ਉਸਨੇ ਨੋਟ ਕੀਤਾ, ਬਹਿਰੇ ਦੀ ਵਰਦੀ ਪਾਈ ਇੱਕ ਅੱਧਖੜ ਉਮਰ ਦਾ ਵਿਅਕਤੀ ਉਸ ਨੂੰ ਬੜੇ ਗੌਰ ਨਾਲ ਵੇਖ ਰਿਹਾ ਹੈ। ਫਿਰ ਉਸਨੇ ਆਪਣੇ ਆਪ ਹੀ ਸੋਚਿਆ ਕਿ ਇਹ ਸ਼ਾਇਦ ਉਸ ਦਾ ਆਪਣਾ ਵਹਿਮ ਹੀ ਹੈ। ਲਗਭਗ ਇੱਕ ਘੰਟੇ ਬਾਅਦ ਉਹ ਵਾਸ਼ਰੂਮ ਜਾਣ ਲਈ ਉੱਠਿਆ। ਜਿਉਂ ਹੀ ਵਾਸ਼ਰੂਮ ਵਿੱਚੋਂ ਬਾਹਰ ਆਇਆ, ਉਹੀ ਬਹਿਰਾ ਬੜੀ ਫੁਰਤੀ ਨਾਲ ਉਸ ਵੱਲ ਵਧਿਆ। ਉਸਨੇ ਬਹੁਤ ਹੀ ਪਿਆਰ ਤੇ ਨਿਮਰਤਾ ਨਾਲ ਉਸ ਨੂੰ ਗੁੱਡ ਈਵਨਿੰਗ ਸਰ ਬੋਲਿਆ। ਉਸਨੇ ਬੜੇ ਹੀ ਪਿਆਰ ਨਾਲ ਵੈਰੀ ਗੁੱਡ ਈਵਨਿੰਗ ਕਿਹਾ। ਬਹਿਰੇ ਨੇ ਉਸ ਨੂੰ ਪੁੱਛਿਆ, ਸਰ, ਤੁਸੀਂ ਮੈਨੂੰ ਪਛਾਣਿਆ? ਨਹੀਂ, ਮੈਂ ਤਾਂ ਤੈਨੂੰ ਨਹੀਂ ਪਛਾਣਿਆ। ਮੈਨੂੰ ਲੱਗਦਾ ਕਿ ਮੈਂ ਤੁਹਾਨੂੰ ਪਹਿਲੀ ਵਾਰ ਮਿਲ ਰਿਹਾ। ਉਸਨੇ ਕਿਹਾ। ਸਰ, ਤੁਸੀਂ ਮੈਨੂੰ ਬਿਲਕੁਲ ਨਹੀਂ ਪਛਾਣਿਆ? ਬਹਿਰੇ ਨੇ ਦੂਜੀ ਵਾਰੀ ਪੁੱਛਿਆ। ਹਾਂ ਹਾਂ ਬਈ, ਮੈਂ ਤੁਹਾਨੂੰ ਬਿਲਕੁਲ ਨਹੀਂ ਪਛਾਣਿਆ। ਮੈਂ ਤੁਹਾਨੂੰ ਕਿਹਾ ਤਾਂ ਕਿ ਮੈਂ ਤੁਹਾਨੂੰ ਅੱਜ ਤੋਂ ਪਹਿਲਾਂ ਕਦੇ ਨਹੀਂ ਮਿਲਿਆ, ਫਿਰ ਪਛਾਣਨ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਉਹ ਬੜੀ ਸਹਿਜਤਾ ਨਾਲ ਬੋਲਿਆ, ਸਰ, ਮੈਂ ਬਘੇਲ ਸਿੰਘ, ਤੁਹਾਡੇ ਨਾਲ ਬਾਰ੍ਹਵੀਂ ਜਮਾਤ ਵਿੱਚ ਪੜ੍ਹਦਾ ਸੀ। ਇੱਕ ਬਹੁਤ ਹੀ ਪਤਲਾ ਤੇ ਮਾੜਚੂ ਜਿਹਾ ਮੁੰਡਾ ਹੁੰਦਾ ਸੀ ਪਿੰਡ ਫੱਗੂ ਵਾਲੇ ਤੋਂ, ਜਿਹੜਾ ਜਮਾਤ ਵਿੱਚ ਅਖੀਰਲੇ ਬੈਂਚ ਤੇ ਬੈਠਦਾ ਸੀ, ਉਹ ਮੈਂ ਹੀ ਹਾਂ ਸਰ। ਡੀਐਸਪੀ ਨੇ ਆਪਣੀ ਯਾਦਦਾਸ਼ਤ ਤੇ ਥੋੜ੍ਹਾ ਹੋਰ ਜ਼ੋਰ ਪਾਇਆ। ਉਸ ਨੂੰ ਥੋੜ੍ਹਾ ਥੋੜ੍ਹਾ ਚੇਤੇ ਆਇਆ, ਫੱਗੂ ਵਾਲੇ ਪਿੰਡ ਦਾ ਇੱਕ ਪਤਲਾ ਤੇ ਮਲੂਕੜਾ ਜਿਹਾ ਮੁੰਡਾ ਉਸ ਨਾਲ ਪੜ੍ਹਦਾ ਸੀ। ਜਦੋਂ ਬਹਿਰੇ ਨੇ ਉਸ ਨੂੰ ਦੂਜੀ ਵਾਰੀ ਕਿਹਾ, ਸਰ, ਤੁਸੀਂ ਮੈਨੂੰ ਬਿਲਕੁਲ ਨਹੀਂ ਪਛਾਣਿਆ? ਤਦ ਉਸਨੇ ਆਪਣੀ ਯਾਦਦਾਸ਼ਤ ਤੇ ਬੋਝ ਪਾਉਂਦੇ ਹੋਏ ਸੋਚਿਆ ਕਿ ਸ਼ਾਇਦ ਇਸ ਵਿਅਕਤੀ ਦੇ ਮੜੰਗੇ ਵਾਲਾ ਇੱਕ ਪਤਲਾ ਜਿਹਾ ਮੁੰਡਾ ਉਸ ਨਾਲ ਸਕੂਲ ਵਿੱਚ ਪੜ੍ਹਦਾ ਸੀ। ਅਜੇ ਉਹ ਇਹਨਾਂ ਸੋਚਾਂ ਵਿੱਚ ਹੀ ਗੋਤੇ ਖਾ ਰਿਹਾ ਸੀ ਕਿ ਬਹਿਰੇ ਨੇ ਫਿਰ ਕਿਹਾ, ਸਰ, ਮੈਂ ਬਘੇਲ ਸਿੰਘ ਹਾਂ। ਓ, ਤੂੰ ਬਘੇਲ ਸਿੰਘ ਹੈ? ਕਹਿੰਦਿਆਂ ਉਸਨੇ ਉਸ ਨੂੰ ਘੁੱਟ ਕੇ ਜੱਫੀ ਪਾ ਲਈ। ਪਰੰਤੂ ਉਸਨੇ ਵੇਖਿਆ ਕਿ ਬਘੇਲ ਉਸ ਨੂੰ ਜੱਫੀ ਨਹੀਂ ਸੀ ਪਾ ਰਿਹਾ। ਫਿਰ ਇਸ਼ਟਪ੍ਰੀਤ ਨੇ ਉਸ ਨੂੰ ਆਪਣੀ ਜੱਫੀ ਵਿੱਚ ਹੋਰ ਜ਼ਿਆਦਾ ਘੁੱਟ ਲਿਆ। ਕੁਝ ਸਮੇਂ ਬਾਅਦ ਬਘੇਲ ਬੋਲਿਆ, ਸਰ, ਤੁਸੀਂ ਬਹੁਤ ਵੱਡੇ ਅਫਸਰ ਹੋ, ਮੈਂ ਇੱਕ ਮਾਮੂਲੀ ਜਿਹਾ ਵੇਟਰ ਹਾਂ। ਕੋਈ ਦੇਖੇਗਾ ਤਾਂ ਕੀ ਕਹੇਗਾ? ਸਰ, ਮੈਨੂੰ ਛੱਡ ਦਿਓ, ਨਹੀਂ ਤਾਂ ਤੁਹਾਡਾ ਸੂਟ ਖਰਾਬ ਹੋ ਜਾਵੇਗਾ। ਪਰੰਤੂ ਇਸ਼ਟਪ੍ਰੀਤ ਨੇ ਉਸ ਨੂੰ ਹੋਰ ਵੀ ਜ਼ਿਆਦਾ ਆਪਣੀ ਜੱਫੀ ਵਿੱਚ ਘੁੱਟ ਲਿਆ। ਕਾਫੀ ਦੇਰ ਬਾਅਦ ਉਸਨੇ ਆਪਣੀ ਜੱਫੀ ਢਿੱਲੀ ਕਰਦਿਆਂ ਉਸ ਨੂੰ ਛੱਡਿਆ। ਫਿਰ ਉਹ ਬੋਲਿਆ, ਬਘੇਲ ਸਿੰਘ, ਆਪਾਂ ਦੋਸਤ ਹਾਂ, ਸੱਚੇ ਤੇ ਨਿੱਘੇ ਦੋਸਤ। ਇਸ ਦੇ ਨਾਲ ਆਪਾਂ ਜਮਾਤੀ ਵੀ ਹਾਂ। ਸੱਚੀ ਦੋਸਤੀ ਵਿੱਚ ਕੋਈ ਵੀ ਵੱਡੇ ਤੋਂ ਵੱਡਾ ਰੁਤਬਾ, ਧਨ ਦੌਲਤ ਕੋਈ ਮਾਇਨੇ ਨਹੀਂ ਰੱਖਦੇ। ਦੋਸਤੀ ਬਸ ਦੋਸਤੀ ਹੁੰਦੀ ਹੈ। ਤੂੰ ਮੇਰੇ ਦਿਲ ਨੂੰ ਪੁੱਛ ਕੇ ਵੇਖ, ਤੈਨੂੰ ਮਿਲ ਕੇ ਅੱਜ ਮੈਂ ਕਿੰਨਾ ਖੁਸ਼ ਹਾਂ। ਉਸਨੇ ਆਪਣੇ ਪਰਸ ਵਿੱਚੋਂ ਆਪਣਾ ਵਿਜ਼ਿਟਿੰਗ ਕਾਰਡ ਕੱਢਿਆ, ਉਸ ਦੇ ਹੱਥ ਵਿੱਚ ਫੜਾਉਂਦਿਆਂ ਬੋਲਿਆ, ਇਹ ਮੇਰਾ ਕਾਰਡ ਹੈ, ਤੂੰ ਕਿਸੇ ਦਿਨ ਪਟਿਆਲੇ ਆ ਜਾਵੀਂ, ਮੈਂ ਜੋ ਵੀ ਤੇਰੇ ਲਈ ਕਰ ਸਕਦਾ ਹੋਇਆ ਮੈਂ ਕਰਾਂਗਾ। ਫਿਰ ਉਸਨੇ ਬਘੇਲ ਦਾ ਹੱਥ ਫੜਦੇ ਹੋਏ ਕਿਹਾ, ਆ ਤੈਨੂੰ ਮੈਂ ਆਪਣੇ ਪਰਿਵਾਰ ਨਾਲ ਮਿਲਾਵਾਂ। ਇਹ ਕਹਿ ਕੇ ਉਹ ਉਸ ਨੂੰ ਪੈਲੇਸ ਦੇ ਅੰਦਰ ਲੈ ਗਿਆ।